ਲੋ ਜੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬਣਾਏ ਗਏ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਜਦੋਂ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਇੱਥੋਂ ਤੱਕ ਹੈ ਨਾ ਕਿਸੇ ਵੀ ਕੈਬਨਿਟ ਮੰਤਰੀ ਦੇ ਵੱਡਿਆਂ ਵੱਡੇ ਚੁਣਾਵ ਹੋਣੇ ਹੁੰਦੇ ਆ, ਤਾਂ ਉਸ ਵਕਤ ਪਤਾ ਕੀ ਆਖਿਆ ਜਾਂਦਾ? ਸਾਨੂੰ ਵੱਡੇ ਵੱਡੇ ਬੈਨਰਾਂ ਤੇ ਦੱਸਿਆ ਜਾਂਦਾ, ਆਪਣੀ ਵੋਟ ਦਾ ਅਧਿਕਾਰ ਵਰਤੋ, ਆਪਣੀ ਵੋਟ ਦਾ ਮੁੱਲ ਪਛਾਣੋ। ਹਰ ਨੂੰ ਇੱਕ ਕਿਸੇ ਨੂੰ ਕਿਹਾ ਜਾਂਦਾ ਹੈ, ਝੱਖੜ, ਝੇੜੀ, ਹਨੇਰੀ, ਮੀਂਹ, ਪਾਣੀ, ਗਰਮੀ, ਜੋ ਮਰਜ਼ੀ ਹੋਵੇ, ਘਰੋਂ ਨਿਕਲੋ ਤੇ ਜਾ ਕੇ ਵੋਟ ਦੀ ਵਰਤੋਂ ਕਰੋ। ਪਰ ਕੀ ਕਾਰਨ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਾਨੂੰ ਜੋ ਵੋਟ ਪਾਉਣ ਦਾ ਅਧਿਕਾਰ ਹੈ, ਇਹ ਜਦੋਂ ਸਿਆਸਤ ਦੀਆਂ ਨੀਹਾਂ ਪੰਚਾਇਤਾਂ ਨੂੰ ਚੁਣਿਆ ਜਾਣਾ ਹੁੰਦਾ ਤਾਂ ਉਸ ਵਕਤ ਕਿਹਾ ਜਾਂਦਾ, ਆਪਣੀ ਵੋਟ ਦੇ ਅਧਿਕਾਰ ਨੂੰ ਭੁੱਲ ਜਾਓ, ਸਰਬਸੰਮਤੀ ਦੇ ਨਾਲ sarpanch ਬਣਾਓ। ਸਰਕਾਰਾਂ ਹੀ ਅਨਾਉਂਸ ਕਰਦੀਆਂ ਨੇ, ਸਰਬਸੰਮਤੀ ਦੇ ਨਾਲ ਬਣਾਏ ਗਏ sarpanch ਨੂੰ ਗ੍ਰਾਂਟ ਵੱਖਰੀ ਦਿੱਤੀ ਜਾਏਗੀ। ਕਿਉਂ ਸਾਨੂੰ ਪਿੰਡਾਂ ਦੇ ਵਿੱਚ ਆਪਣੀ ਵੋਟ ਦਾ ਅਧਿਕਾਰ ਵਰਤਣ ਤੋਂ ਰੋਕਿਆ ਜਾਂਦਾ ਹੈ? ਕਿਤੇ?